ਜਦੋਂ ਸਾਡਾ ਬਚਪਨ ਹੁੰਦਾ ਸੀ, ਅੱਜ ਤੋਂ ਕੋਈ ਚਾਲੀ ਪੰਤਾਲੀ ਸਾਲ ਪਹਿਲਾਂ ਦੀ ਮੈਂ ਗੱਲ ਕਰਨ ਲੱਗਿਆ, ਉਦੋਂ ਵੀ ਅਖਾੜੇ ਹੁੰਦੇ ਸੀ, ਗਰਾਊਂਡਾਂ ਹੁੰਦੀਆਂ ਸੀ, ਲੇਕਿਨ ਜੋ ਵੀ ਅਸੀਂ ਖੁਰਾਕ ਖਾਣੀ ਸਾਨੂੰ ਹਾਜ਼ਮ ਹੋ ਜਾਣੀ, ਸਾਡੇ ਸਰੀਰ 'ਚ ਪੂਰੀ ਜਾਨ ਵੀ ਆ ਜਾਣੀ। ਉਸ ਟਾਈਮ ਕੋਈ ਡਾਈਟੀਸ਼ੀਅਨ ਨਹੀਂ ਹੁੰਦੇ ਸੀਗੇ, ਸਾਡੇ ਘਰ ਦੇ ਹੀ ਡਾਈਟੀਸ਼ੀਅਨ ਹੁੰਦੇ ਸੀ, ਜੋ ਉਹਨਾਂ ਨੇ ਦੁੱਧ ਦੇ ਦੇਣਾ, ਘਿਓ ਦੇ ਦੇਣਾ, ਮੱਖਣੀ ਦੇ ਦੇਣੀ, ਮਤਲਬ ਜੋ ਆ ਜਾਣਾ ਅਸੀਂ ਖਾ ਜਾਣਾ ਤੇ ਕੋਈ ਉਦੋਂ ਪੇਟ ਨਹੀਂ ਵੱਧਦੇ ਹੁੰਦੇ ਸੀ। ਅੱਜ ਦੇ ਟਾਈਮ ਦੇ ਵਿੱਚ ਸਾਨੂੰ ਹਰ ਇੱਕ ਮੈਂਬਰ ਨੂੰ ਅਲੱਗ-ਅਲੱਗ ਡਾਈਟ ਦੱਸਣੀ ਪੈਂਦੀ ਆ। ਬੜੇ ਫੋਨ ਆਉਂਦੇ ਆ, ਮੈਨੂੰ ਪੁੱਛਦੇ ਆ ਕਿ ਅਸੀਂ ਰਾਤ ਨੂੰ ਦੁੱਧ ਪੀ ਸਕਦੇ ਆ ਜਾਂ ਅਸੀਂ ਕਿਹੜੇ ਟਾਈਮ ਦੁੱਧ ਪੀਏ। ਅਲੱਗ-ਅਲੱਗ ਤਰ੍ਹਾਂ ਦੇ ਫੋਨ ਆਉਂਦੇ ਆ, ਕਿਉਂਕਿ ਜਿਹੜੀ ਵੀ ਕੋਈ ਵੀ ਖੁਰਾਕ ਲੈਣੀ ਆ, ਅਸੀਂ ਜਦੋਂ ਖੁਰਾਕ ਲੈਣੀ ਆ ਉਸ ਤੋਂ ਬਾਅਦ ਸਾਡੀ ਸਰੀਰ ਦੀ ਐਕਟੀਵਿਟੀ ਹੋਣੀ ਚਾਹੀਦੀ ਆ, ਜਾਂ ਫਿਰ ਅਸੀਂ ਇੰਨਾ ਕੁ ਵਰਕਆਊਟ ਕੀਤਾ ਹੋਣਾ ਚਾਹੀਦਾ, ਸਾਡਾ ਇੰਨਾ ਸਰੀਰ ਦਾ ਜ਼ੋਰ ਲੱਗਿਆ ਚਾਹੀਦਾ, ਉਸ ਤੋਂ ਬਾਅਦ ਅਸੀਂ ਖੁਰਾਕ ਲੈ ਸਕਦੇ ਹਾਂ। ਇੱਕ ਅੱਜ ਮੈਨੂੰ ਫੋਨ ਆਇਆ, ਉਹਨਾਂ ਨੇ ਇਹੀ ਪੁੱਛਿਆ ਕਿ ਅਸੀਂ ਰਾਤ ਨੂੰ ਦੁੱਧ ਪੀ ਸਕਦੇ ਹਾਂ। ਮੈਂ ਅੱਜ ਇਹੀ ਦੱਸਣਾ ਚਾਹੁੰਦਾ ਕਿ ਦੁੱਧ ਅਸੀਂ ਰਾਤ ਨੂੰ ਅੱਜ ਦੀ ਡੇਟ 'ਚ ਕਿਉਂ ਨਹੀਂ ਪੀ ਸਕਦੇ। ਪਹਿਲਾਂ ਹੁੰਦਾ ਸੀ ਅਸੀਂ ਕੰਮ ਹੱਥੀਂ ਕਰਦੇ ਹੁੰਦੇ ਸੀ, ਖੇਤਾਂ 'ਚ ਕੰਮ ਕਰਨਾ ਔਰ ਥੱਕੇ ਹੋਏ ਆਉਣਾ ਰਾਤ ਨੂੰ ਘਰੇ, ਤਾਂ ਅਸੀਂ ਰੋਟੀ ਖਾ ਕੇ ਉਸ ਤੋਂ ਬਾਅਦ ਇੱਕ ਗਲਾਸ ਦੁੱਧ ਦੁੱਧ ਦਾ ਪੀ ਕੇ ਸੌਂ ਜਾਂਦੇ ਹੁੰਦੇ ਸੀ, ਕਿਉਂਕਿ ਸਾਡਾ ਸਰੀਰ ਦਾ ਸਾਰੇ ਦਿਨ ਦਾ ਜ਼ੋਰ ਲੱਗਿਆ ਹੁੰਦਾ ਸੀ, ਸਰੀਰ ਸਾਡਾ ਥੱਕਿਆ ਹੁੰਦਾ ਸੀ ਤੇ ਉਹ ਖੁਰਾਕ ਮੰਗਦਾ ਸੀ, ਤਾਂ ਕਰਕੇ ਅਸੀਂ ਉਸ ਟਾਈਮ ਰਾਤ ਨੂੰ ਦੁੱਧ ਪੀਂਦੇ ਹੁੰਦੇ ਸੀ। ਉਹ ਸਾਡੀ ਪਰੰਪਰਾ ਉਦੋਂ ਦੀ ਚੱਲੀ ਆਉਂਦੀ ਆ। ਅੱਜ ਕੱਲ੍ਹ ਪਿੰਡਾਂ ਦੇ ਵਿੱਚ ਵੀ ਦੇਖ ਲਓ, ਲੋਕੀ ਰਾਤ ਨੂੰ ਦੁੱਧ ਪੀ ਕੇ ਸੌਂਦੇ ਨੇ, ਲੇਕਿਨ ਉਹ ਪਹਿਲਾਂ ਵਾਲੇ ਕੰਮ ਨਹੀਂ ਰਹੇ, ਪਹਿਲਾਂ ਵਾਲੀ ਉਹ ਥਕਾਵਟ, ਸਰੀਰ ਥੱਕਦਾ ਨਹੀਂ। ਅਸੀਂ ਵਿਹਲੇ ਆ, ਕੰਮ ਅਸੀਂ ਕਰਦੇ ਨਹੀਂ, ਮਸ਼ੀਨੀ ਯੁੱਗ ਆ ਗਿਆ ਤੇ ਰਾਤ ਨੂੰ ਰੋਟੀ ਖਾ ਲੈਂਦੇ ਹਾਂ, ਰੋਟੀ ਖਾ ਕੇ ਫਿਰ ਦੁੱਧ ਦਾ ਗਲਾਸ ਪੀ ਕੇ ਅਸੀਂ ਪੈ ਜਾਂਦੇ ਹਾਂ। ਮੈਂ ਥੋੜ੍ਹੇ ਦਿਨ ਪਹਿਲਾਂ ਵੀਡੀਓ ਵੀ ਪਾਈ ਸੀਗੀ ਕਿ ਅਸੀਂ ਪੰਜ ਪੰਜ ਰੋਟੀਆਂ ਖਾ ਕੇ ਉੱਤੋਂ ਇੱਕ ਗਲਾਸ ਦੁੱਧ ਦਾ ਪੀ ਕੇ ਪੈ ਜਾਂਦੇ ਹਾਂ ਤੇ ਫੇਰ ਕਹਿੰਦੇ ਆ ਜੀ ਸਾਡਾ ਢਿੱਡ ਵੱਧਦਾ। ਇਹੀ ਕਾਰਨ ਆ, ਜਿਵੇਂ ਹੁਣ ਅਸੀਂ ਜਿੰਮ ਲਾਉਂਦੇ ਆ, ਜਿੰਮ ਤੋਂ ਆਪਣਾ ਵਰਕਆਊਟ ਲਾਇਆ, ਉਸ ਤੋਂ ਬਾਅਦ ਅਸੀਂ ਪ੍ਰੋਟੀਨ ਡਾਈਟ ਕਿਉਂ ਲੈਂਦੇ ਆ? ਕਿਉਂਕਿ ਸਾਡੇ ਜਿਹੜੇ ਸਰੀਰ ਦੇ ਮਸਲ ਨੇ ਉਹ ਸਾਡੇ ਜ਼ੋਰ ਲੱਗਿਆ ਹੁੰਦਾ, ਉਹ ਖੁਰਾਕ ਮੰਗਦੇ ਆ, ਤਾਂ ਅਸੀਂ ਆਫਟਰ ਵਰਕਆਊਟ ਪ੍ਰੋਟੀਨ ਡਾਈਟ ਲੈਂਦੇ ਆ। ਜਿਹੜਾ ਦੁੱਧ ਆ ਉਹਦੇ ਵਿੱਚ ਵੀ ਪ੍ਰੋਟੀਨ ਹੁੰਦਾ। ਤੇ ਹੁਣ ਅਸੀਂ ਜਿੰਮ ਤੋਂ ਵਰਕਆਊਟ ਤੋਂ ਬਾਅਦ ਖੁਰਾਕ ਲੈਂਦੇ ਆ। ਜਿਹੜੇ ਅਸੀਂ ਕੋਈ ਜਿੰਮ ਨਹੀਂ ਜਾਂਦੇ, ਵਿਹਲੇ ਆ, ਦਿਨੇ ਕੰਮ ਤੋਂ ਆ ਗਏ ਜਾਂ ਵਿਹਲੇ ਬੈਠੇ ਆ, ਰਾਤ ਨੂੰ ਰੋਟੀ ਖਾਧੀ ਤੇ ਰਾਤ ਨੂੰ ਅਸੀਂ ਦੁੱਧ ਦਾ ਗਲਾਸ ਪੀ ਕੇ ਪੈ ਜਾਂਦੇ ਆ, ਤੇ ਉਹ ਇਸੇ ਕਰਕੇ ਦੁੱਧ ਦਾ ਰਾਤ ਨੂੰ ਕੋਈ ਬੈਨੀਫਿਟ ਨਹੀਂ ਹੁੰਦਾ। ਦੁੱਧ ਪੀਓ ਉਦੋਂ ਜਦੋਂ ਅਸੀਂ ਸਵੇਰੇ ਨਾਸ਼ਤੇ ਦੇ ਨਾਲ ਪੀ ਸਕਦੇ ਹਾਂ, ਖੁਰਾਕ ਲੈਣ ਤੋਂ ਬਾਅਦ ਸਾਡਾ ਸਰੀਰ ਚੱਲਣਾ ਚਾਹੀਦਾ, ਉਹ ਸਾਡੀ ਖਾਧੀ ਹੋਈ ਚੀਜ਼ ਸਾਡੇ ਅੰਦਰ ਹਾਜ਼ਮ ਹੋਣੀ ਚਾਹੀਦੀ ਆ, ਜਾਂ ਫਿਰ ਸਾਡਾ ਜ਼ੋਰ ਹੀ ਇੰਨਾ ਕੰਮ ਤੇ ਲੱਗਿਆ ਹੋਵੇ, ਉਸ ਤੋਂ ਬਾਅਦ ਅਸੀਂ ਖੁਰਾਕ ਲੈ ਸਕਦੇ ਹਾਂ। ਫਿਰ ਮੈਨੂੰ ਪੁੱਛਿਆ ਜਾਂਦਾ ਕਿ ਸਾਨੂੰ ਕੋਈ ਡਾਈਟ ਦੱਸੋ ਜੀ, ਤੇ ਮੈਂ ਹਰ ਇੱਕ ਦੀ ਡਾਈਟ ਬਰਾਬਰ ਨਹੀਂ ਦੱਸ ਸਕਦਾ, ਕਿਉਂਕਿ ਅਸੀਂ ਲੋਕ ਵਿਹਲੇ ਆ ਅੱਜ ਦੀ ਡੇਟ ਦੇ ਵਿੱਚ। ਕੁਝ ਲੋਕ ਆ ਜਿਹੜੇ ਹਾਰਡ ਵਰਕ ਕਰਦੇ ਆ ਜਾਂ ਜਿੰਮ ਲਾਉਂਦੇ ਆ। ਤਕਰੀਬਨ ਲਾਈਫ ਸਾਡੀ ਮਸ਼ੀਨੀ ਯੁੱਗ ਆਉਣ ਕਰਕੇ ਸਾਡੀਆਂ ਸਰੀਰ ਦੀਆਂ ਐਕਟੀਵਿਟੀਆਂ ਬਿਲਕੁਲ ਬੰਦ ਹੋ ਗਈਆਂ। ਇਸ ਕਰਕੇ ਸਾਡੇ ਸਰੀਰ ਓਨੇ ਜ਼ੋਰ ਨਹੀਂ ਲਾਉਂਦੇ। ਹੁਣ ਇੱਕ ਬੰਦਾ ਇੱਕ ਗਲਾਸ ਦੁੱਧ ਦਾ ਪੀਂਦਾ ਔਰ ਇੱਕ ਬੰਦਾ ਇੱਕ ਜੱਗ ਦੁੱਧ ਦਾ ਗਲਾਸ ਦਾ ਦੁੱਧ ਵੀ ਪੀ ਸਕਦਾ, ਤੇ ਉਹ ਫਰਕ ਆ ਉਹਦੇ ਵਿੱਚ। ਸੋ ਇਸ ਕਰਕੇ ਡਾਈਟੀਸ਼ਨ ਕਿਉਂ ਆਏ ਨੇ? ਸਾਡੀਆਂ ਬਾਡੀਆਂ ਪਹਿਲਾਂ ਵਰਗੀਆਂ ਰਹੀਆਂ ਨਹੀਂ, ਸਾਡੇ ਸਰੀਰਾਂ 'ਚ ਇੰਨੀਆਂ ਕੁ ਪ੍ਰੋਬਲਮਾਂ ਆ ਚੁੱਕੀਆਂ। ਕਿਸੇ ਦਾ ਕੋਲੇਸਟ੍ਰੋਲ ਵੱਧਦੇ ਆ, ਕਿਸੇ ਦੇ ਯੂਰਿਕ ਐਸਿਡ ਵੱਧਦੇ ਆ, ਕਿਸੇ ਦਾ ਕੈਲਸ਼ੀਅਮ ਵੱਧ ਜਾਂਦਾ ਜਾਂ ਘਟ ਜਾਂਦਾ। ਬਹੁਤ ਚੀਜ਼ਾਂ ਨੇ ਜਿਹੜੀਆਂ ਸਾਡੇ ਅੰਦਰੋਂ ਸਾਡਾ ਸਿਸਟਮ ਬਿਲਕੁਲ ਖਰਾਬ ਹੋਇਆ। ਇਸੇ ਕਰਕੇ ਮੈਂ ਪਹਿਲੋਂ ਜੋ ਵੀ ਮੇਰੇ ਕੋਲੋਂ ਟ੍ਰੇਨਿੰਗ ਲੈਂਦਾ ਤਾਂ ਮੈਂ ਉਹਦਾ ਪਹਿਲੋਂ ਬਲੱਡ ਟੈਸਟ ਕਰਾਉਣਾ, ਉਹਦੇ ਸਰੀਰ ਦੇ ਅੰਦਰ ਸਾਡੇ ਟੈਸਟੋਸਟੀਰੋਨ ਲੈਵਲ ਕਿੰਨਾ ਵਾ, ਜੋ ਸਾਡੀ ਬਾਡੀ ਦੇ ਸਾਡੇ ਮਸਲ ਬਣਾਉਂਦਾ, ਸਾਡੇ ਹਾਰਮੋਨ ਹੁੰਦੇ ਆ, ਉਹ ਲੈਵਲ ਦੇਖਣਾ ਪੈਂਦਾ। ਫਿਰ ਉਹਦਾ ਲੈਵਲ ਅਸੀਂ ਵਧਾਵਾਂਗੇ ਤਾਂ ਸਾਡੀ ਬਾਡੀ ਦੇ ਮਸਲ ਬਣਦੇ ਨੇ। ਅੱਜ ਦੀ ਡੇਟ 'ਚ ਕਈ ਇਹੋ ਜਿਹੇ ਗੱਭਰੂ ਬੈਠੇ ਆ ਜਿਨ੍ਹਾਂ ਦਾ ਟੈਸਟੋਨ ਲੈਵਲ ਬਿਲਕੁਲ ਹੀ ਡੈੱਡ ਹੋਇਆ ਪਿਆ। ਉਹਨਾਂ ਦਾ ਕੀ ਕਾਰਨ ਆ, ਮੈਂ ਸਾਰੇ ਇੱਕ ਅੱਜ ਦੀ ਵੀਡੀਓ 'ਚ ਤਾਂ ਨਹੀਂ ਦੱਸ ਸਕਦਾ। ਕਈ ਕਾਰਨ ਨੇ, ਕਿਉਂਕਿ ਸਾਡੀਆਂ ਖੁਰਾਕਾਂ ਵੀ ਇਹੋ ਜਿਹੀਆਂ ਨੇ। ਤੇ ਇਸ ਕਰਕੇ ਮੈਂ ਹਰ ਇੱਕ ਦੀ ਬਾਡੀ ਅਲੱਗ-ਅਲੱਗ ਆ। ਮੈਂ ਕਿਸੇ ਨੂੰ ਜੇ ਕਿਸੇ ਨੂੰ ਮੈਂ ਦੱਸਦਾ ਕਿ ਮੈਂ ਤੁਹਾਨੂੰ ਨਹੀਂ ਦੱਸ ਸਕਦਾ ਇੱਦਾਂ, ਤੁਸੀਂ ਮੈਨੂੰ ਮੇਰੀ ਫੀਸ ਮੈਨੂੰ ਜਮ੍ਹਾਂ ਕਰਾਓ ਤੇ ਮੈਂ ਤੁਹਾਡੇ ਬਲੱਡ ਟੈਸਟ ਕਰਾਊਂਗਾ, ਉਸ ਤੋਂ ਬਾਅਦ ਤੁਹਾਡਾ ਡਾਈਟ ਚਾਰਟ ਬਣਾ ਕੇ ਦਊਂ। ਫੀਸ ਮੈਂ ਇਸ ਕਰਕੇ ਕਹਿੰਦਾ ਕਿਉਂਕਿ ਮੇਰਾ ਕੰਮ ਆ ਇਹ, ਮੈਂ ਕੋਈ ਹੋਰ ਕੰਮ ਨਹੀਂ ਕਰਦਾ। ਮੈਨੂੰ ਵੀ ਆਪਣੇ ਲਈ ਕੁਛ ਪੈਸਿਆਂ ਦੀ ਜ਼ਰੂਰਤ ਪੈਂਦੀ ਆ, ਹਰ ਇੱਕ ਨੂੰ ਪੈਂਦੀ ਆ। ਸੋ ਮੇਰਾ ਕੰਮ ਆ, ਇਸ ਕਰਕੇ ਮੈਂ ਆਪਣੀ ਫੀਸ ਕਹਿੰਦਾ ਹੁੰਦਾ। ਜੇਕਰ ਤੁਸੀਂ ਮੇਰੇ ਕੋਲੋਂ ਵਧੀਆ ਰਿਜ਼ਲਟ ਲੈਣਾ, ਤੁਸੀਂ ਮੈਨੂੰ ਫੀਸ ਜਮ੍ਹਾਂ ਕਰਾਓ, ਤੁਹਾਡਾ ਮੈਂ ਪੂਰੇ ਟੈਕਨੀਕ ਦੇ ਨਾਲ, ਤਰੀਕੇ ਨਾਲ ਤੁਹਾਡੇ ਬਲੱਡ ਟੈਸਟ ਕਰਾ ਕੇ ਫਿਰ ਮੈਂ ਤੁਹਾਡਾ ਤੁਹਾਨੂੰ ਡਾਈਟ ਚਾਰਟ ਬਣਾ ਕੇ ਦੇਵਾਂਗਾ। ਤੁਹਾਨੂੰ ਰਿਜ਼ਲਟ ਵੀ ਮਿਲੂਗਾ ਔਰ ਤੁਹਾਨੂੰ ਇਹ ਵੀ ਪਤਾ ਲੱਗ ਜੂਗਾ ਕਿ ਕਿਹੜੇ ਟਾਈਮ ਕਿਹੜੀ ਖੁਰਾਕ ਲੈਣੀ ਆ। ਸੋ ਅੱਜ ਦਾ ਮੇਰਾ ਇਹੀ ਵਿਚਾਰ ਸੀਗੇ, ਕਿਉਂਕਿ ਮੈਨੂੰ ਇੱਕ ਫੋਨ ਆਇਆ ਸੀ, ਮੈਨੂੰ ਪੁੱਛਿਆ ਗਿਆ ਸੀ ਕਿ ਰਾਤ ਨੂੰ ਦੁੱਧ ਪੀਣਾ ਚਾਹੀਦਾ ਜਾਂ ਨਹੀਂ ਪੀਣਾ ਚਾਹੀਦਾ। ਸੋ ਇਹੀ ਕਾਰਨ ਆ ਕਿ ਜੋ ਮੈਂ ਹੁਣੇ ਤੁਹਾਨੂੰ ਦੱਸ ਕੇ ਚੁੱਕਿਆ, ਇਹੀ ਮੇਨ ਕਾਰਨ ਨੇ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਲੱਗੀ, ਵਧੀਆ ਲੱਗੀ, ਤਾਂ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਮੈਨੂੰ ਆਪਣੇ ਵੀ ਵਿਚਾਰ ਦਿਓ, ਤਾਂ ਕਿ ਮੈਂ ਹੋਰ ਵੀ ਅੱਗੇ ਇੱਦਾਂ ਦੀਆਂ ਤੁਹਾਨੂੰ ਵੀਡੀਓ ਵੀਡੀਓ ਪਾਉਂਦਾ ਰਹਾਂ। ਸੋ ਸਾਰਿਆਂ ਦਾ ਧੰਨਵਾਦ ਜੀ।